ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਉਮੀਦ ਕਰਦੀ ਹਾਂ ਸਾਰੇ ਜਣੇ ਠੀਕ ਹੋਵੋਗੇ ਵਧੀਆ ਹੋਵੋਗੇ ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ ਅੱਜ ਬਲੌਗ ਚਰਨੋਂ ਤੇ ਲਾਭੋ ਸ਼ੂਟ ਕਰ ਰਹੀਆਂ ਨੇ ਜਿਹੜਾ ਅੱਜ ਸਾਡਾ ਸ਼ੂਟ ਆ ਲਾਭੋ ਚ ਆਈ ਹੋਈ ਆ ਕਸਰ ਲਾਭੋ ਬਣਾਤੀ ਅਸੀਂ ਗੀਤਾ ਮਾਂ।
ਗੀਤਾ ਮਾਂ ਨੀ ਅੰਨੀ ਐ ਉਹ ਨਾਰੀਅਲ ਬਾਬਾ।
ਹਾਂ ਨਾਰੀਅਲ ਬਾਬਾ ਨਰਾਇਣ ਨਿਰਮ- ਨਿਰਮਲ ਬਾਬਾ।
ਹਾਂ ਮੈਂ ਨ- ਖਾਣੂ ਕਿਸੇ ਬਾਬੇ ਦਾ ਨਾਂ ਲੈਂਦੀ ਆ ਰਮਣੇ
ਨਾ ਨਾ ਨਾ
ਨਾਰੀਅਲ ਉਹ ਨਾਰੀਅਲ ਰੱਖਿਆ ਆਪਾਂ ਨੇ
ਨਾਰੀਅਲ ਬਾਬਾ ਗਾ ਨਾਰੀਅਲ ਬਾਬਾ ਗਾਈਜ਼ ਭੈਣੋ ਸਾਰੇ ਜਣੇ ਦੱਸਿਓ ਮੇਰਾ ਸੰਧੂਰ ਤੇ ਮੇਰੀ ਬਿੰਦੀ ਕਿਵੇਂ ਦੀ ਲੱਗ ਰਹੀ ਆ।
ਹਾਂ ਹਾਂ
ਹਜੇ ਪ੍ਰੋਪਰ ਤਿਆਰ ਨਹੀਂ ਹੋਈ ਜਦੋਂ ਪ੍ਰੋਪਰ ਤਿਆਰ ਹੋ ਗਏ ਫਿਰ ਤੈਨੂੰ ਦਿਖਾਵਾਂਗੇ। ਜਦ ਹਜੇ ਸੈਟਅਪ ਸਾਡਾ ਲੱਗਿਆ ਨਹੀਂ ਲੱਗ ਜਾਣ ਤੋਂ ਤਿਆਰੀਆਂ ਚੱਲ ਰਹੀਆਂ ਨੇ। ਜਦੋਂ ਐਨ ਪੂਰੀ ਤਰ੍ਹਾਂ ਤਿਆਰ ਹੋ ਗਏ ਤੁਹਾਨੂੰ ਵੀਡੀਓ ਦੇ ਵਿੱਚ ਸੀਨ ਦਿਖਾਵਾਂਗੇ ਵੀ ਕਿਵੇਂ ਦਾ ਸੀਨ ਬਣਾਇਆ ਸੀ ਤੇ ਸਾਰੇ ਜਣੇ ਫਿਰ ਦੱਸਿਓ ਬਣੇ ਰਹੋ ਮਿਲਦੇ ਆ ਅਗਲੇ ਸੀਨ ਦੇ ਵਿੱਚ।
ਬਲੌਗ ਨਾਲ ਐਂਡ ਤੱਕ ਬਣੇ ਰਹੋ। ਇੱਧਰ ਚੱਲ ਰਹੀਆਂ ਨੇ ਲਾਭੋ ਦੀਆਂ ਤਿਆਰੀਆਂ। ਲਾਭੋ ਬੈਠੀ ਆ।
ਹਾਏ ਮੇਰਾ ਬਲੌਗ ਮੈਨੂੰ ਆ ਕਲਿੱਪਾਂ ਪਾ ਦੀ ਚੰਗਾ
ਚੰਗਾ ਪਾ ਦਾਂਗੇ। ਲੈ ਗੁੱਲੂ ਦੇਖ ਲੈ ਇਹਨੂੰ ਕਲਿੱਪਾਂ ਵੀ ਪਾਉ ਹੁਣ।
ਤਕੜੀ ਹੋ ਜੀ ਇਹ ਤੋਂ ਬਾਅਦ ਛੋਟਾ ਡੰਡਾ ਤੇਰੇ ਦੀ ਪਊ।
ਤੇ ਮੇਰੇ ਤੇ ਕਿਉਂ
ਤੇਰੇ ਦੀ ਪਊ ਤੇਰੇ ਵਾਲੇ ਭੂਤ ਅਸੀਂ ਕੱਢਾਂਗੇ ਨਹੀਂ ਕੱਢਦੇ।
ਮੈਨੂੰ ਫਸਾਉਣਾ ਹੈ
ਹਾਂ ਤੇਰੇ ਤੂੰ ਉਹਨੂੰ ਫਲ ਨਹੀਂ ਪਾਏਂਗੀ।
ਤੇਰੇ ਡੰਡੇ ਪਏ ਦੇ ਦੇਖੀ
ਆ ਲਾਭੋ ਦਾ ਨਾਰੀਅਲ ਬਾਬਾ। ਆ ਕਰਤੀ ਜੋਤ ਬੱਤੀ ਯੁਵਿਕਾ ਨੇ। ਯੁਵਿਕਾ ਕਰਤੀ।
ਲਾਭੋ ਪਾਊਗੀ ਅੱਜ ਫਲ ਜੀ।
ਬਾਈ ਫੁੱਲ ਵੀਡੀਓ ਨੂੰ ਪੂਰੀ ਸਪੋਰਟ ਕਰਨੀ ਹੈ ਕ੍ਰੇਜ਼ੀ ਵਰਡ ਯੂਵਿਕਾ ਤੇ ਆਏਗੀ ਤੇ ਲਾਭੋ ਦੀ ਜਿਹੜੀ ਐਕਟਿੰਗ ਹੈ ਉਹ ਇਹੋ ਜੀ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਉਹ ਕਿ ਨਹੀਂ ਕਿਸੇ ਨੇ ਕਦੇ ਕੀਤੀ ਹੋਵੇ।
ਇੱਧਰ ਵੀਰਾ ਲੱਗ ਰਿਹਾ। ਹਾਂ। ਯੁਵਿਕਾ ਚੈਨਲ ਤੇ। ਹਾਂ।
ਤੇ ਬਾਕੀ ਤਾਂ ਫਿਰ ਤੁਸੀਂ ਦੱਸੋਗੇ ਕਿ ਕਿਵੇਂ ਦੀ ਲੱਗੀ ਉਹਦੀ ਇਹ ਐਕਟਿੰਗ ਲੇਕਿਨ ਜ਼ੋਰ ਫੁੱਲ ਲਾ ਰਹੀ ਹੈ
ਹਾਏ ਨਾ
ਹੂੰ
100% ਚਰਨੋ ਜਿਹੜੀ ਸਾਡੀ ਇਸ ਟਾਈਮ ਕੈਮਰਾਮੈਨ ਬਣੀ ਹੋਈ ਹੈ। ਹੁਣ ਉਹ ਚੇਂਜ ਹੋ ਗਈ। ਆਹ ਦੇਖੋ। ਐਕਚੁਅਲੀ ਇਹਨੂੰ ਇਮੋਸ਼ਨਲ ਰੋਲ ਦੇ ਦਈਏ ਇਹ ਤੋਂ ਹੁੰਦਾ ਨਹੀਂ। ਇਹ ਤਾਂ ਇੱਕ ਹੀ ਸਭ ਤੋਂ ਫੇਵਰੇਟ ਇਹਦਾ ਇੱਕ ਸੀਨ ਹੈ ਬੇਬੇ!
ਹਾਂਜੀ ਹਾਂਜੀ ਭਾਜੀ
ਹਾਂ ਚਰਨ ਕੀ ਕਲੈਬ ਕਰਨ ਲੱਗੀ ਹੋਈ ਆ ਤੂੰ?
ਮੈਂ ਮੈਂ ਤਾਂ ਇਹੀ ਕਹਿਣਾ ਚਾਹੂੰਗੀ ਵੀ ਮੈਂ ਸ਼ੈਰੀ ਨੂੰ ਵੀਡੀਓ ਕਲੈਬ ਕਰਨ ਲੱਗੀ ਦੀ। ਆ ਸ਼ੈਰੀ ਕਬਾੜ ਫੋਨ ਚੱਕੀ ਫਿਰਦਾ ਇਹਨਾਂ ਨਾਲ ਕੰਮ ਕਰਦਾ।
ਹਾਂ
ਮੈਂ ਕਿਹਾ ਹੁਣ ਫੋਨ ਨੂੰ ਬਦਲ
ਕੈਮਰੇ ਦਾ ਦਿਖਾ ਦੇ ਫੇਰ ਹੀ ਪਤਾ ਲੱਗੂ ਵੀ ਕਿਹੜਾ ਫੋਨ ਆ।
ਮੈਨੂੰ ਕੀ ਪਤਾ ਕਿਹੜਾ ਸਾਲਾ।
ਕਿਹੜਾ ਲਈਏ ਹੋਰ?
ਵੀਰੇ ਤੂੰ ਉਹ ਲੈ ਲਾ ਐਪਲ ਦਾ ਲੈ ਲਾ।
ਐਪਲ ਦਾ ਹਾਂ
ਕਿੰਨੇ ਕੁ ਦਾ ਆ ਜਾਊਗਾ?
ਆ ਜੂਗਾ ਲੱਖ ਤੱਕ ਵਧੀਆ।
ਹੂੰ ਘੱਟ ਤੇ ਦਵਾ ਦੂੰ ਮੈਂ ਮੇਰੇ ਭਾਣੇ ਦੀ ਦੁਕਾਨ ਆ ਉਹ
ਪੁਲਿਸ ਵਾਲਾ ਵੀਰੇ ਤੂੰ ਪੁਲਿਸ ਵਾਲਾ ਤਾਂ ਹੈਗਾ ਤੇਰੇ ਕੋਲ ਆਈਫੋਨ ਨਹੀਂ ਹੈਗਾ ਹਾਏ।
ਗਿਫਟ ਚੱਕੀ ਫਿਰਦਾ ਲੋਕਾਂ ਦੇ ਦਿੱਤੇ ਹੋਏ ਸ਼ਰਮ ਨਹੀਂ ਆਉਂਦੀ।
ਉਹਨੂੰ ਕਹੀਂ ਬਣੇ।
ਆ ਰਹੀ ਆ।
ਨਹੀਂ ਬੰਦ ਕਰ ਦੇ ਬਸ।
ਹੋਰ
ਹਾਏ ਮੈਂ ਤਾਂ ਹਜੇ 32 ਸੈਕਿੰਡ ਦਾ ਬਣਾਇਆ ਪਹਿਲੇ ਹੀ ਬੰਦ ਕਰ ਦੇ।
ਹੋਰ ਹੋਰ ਖਰਚੇ ਬਥੇਰੇ ਨੇ
ਉਹ ਤੈਨੂੰ ਇਹ ਨਹੀਂ ਕਹਿ ਰਿਹਾ ਕਿ ਨਹੀਂ ਉਹਨੂੰ ਮਨਾ ਕਰਦੇ ਕਹਿ ਰਿਹਾ।
ਓਕੇ ਠੀਕ ਆ ਆ ਇੱਕ ਮਿੰਟ ਖੜ ਜਾ ਬਸ।
ਕੋਈ ਨਹੀਂ
ਹਾਂ।
ਤੇ ਹੁਣ ਆਪਾਂ ਸ਼ੈਰੀ ਜੀ ਨੂੰ ਸਲਾਹ ਦਿੱਤੀ ਆ ਵੀ ਤੁਸੀਂ ਆਈਫੋਨ ਲਵੋ। ਇਹ ਕਹਿੰਦੇ ਕਿਹੜਾ ਲਵਾਂ? ਮੈਂ ਕਿਹਾ ਜਾਂ ਤਾਂ 13 Pro Max ਲਵੋ ਜਾਂ 14 Pro Max ਲਵੋ।
ਵੀਰੇ ਪਹਿਲਾਂ ਤਾਂ 500 ਰੁਪਏ ਦੇ ਗੂਗਲ ਪੇ ਚ ਕਰੇ ਨੇ ਤੈਨੂੰ ਸਲਾਹ ਦਿੱਤੀ ਆ।
ਹੂੰ
ਬਿਲਕੁਲ ਬੇਕਾਰ ਸਲਾਹ ਦਿੱਤੀ ਹੈ।
ਹੂੰ
ਜੇ ਫੋਨ ਲੈਣਾ ਹੈ ਤਾਂ Samsung ਦਾ ਲਓ 24 ਅਲਟਰਾ
ਹੂੰ
ਤੂੰ ਕਿਉਂ ਸਾਡੀ ਫੱਟੀ ਪਹੁੰਚ ਰਿਹਾ ਸੀ ਤਾਂ 500 ਰੁਪਿਆ ਬਣਾਉਂਦੀਆਂ ਦੀ
ਕੁਆਲਿਟੀ ਕਿਉਂਕਿ ਇਹ ਬਾਈ ਕਮਿਸ਼ਨ ਕਰਕੇ ਉਹ ਕਰਦੀਆਂ ਨੇ ਪ੍ਰਮੋਟ ਕਰ ਰਹੀਆਂ ਨੇ ਆਈਫੋਨ ਦੇ ਕਿਸੇ ਨੇ ਨਹੀਂ ਮੰਨਣੀ ਇਹਨਾਂ ਦੀ ਗੱਲ।
ਬਈ ਨਾ ਸਾਡਾ 500 ਰੁਪਏ ਕੁੜੇ 250 ਮੇਰਾ।
ਬਈ ਸਾਨੂੰ ਮੈਂ ਮੈਨੂੰ ਮੈਨੂੰ ਕਿਤੋਂ ਕਮਿਸ਼ਨ ਨਹੀਂ ਮਿਲਣਾ ਮੈਂ ਤਾਂ ਇੱਕ ਸਲਾਹ ਦਿੱਤੀ ਹੈ ਕਿਉਂਕਿ ਉਹ ਹੈਂਗ ਹੋ ਜਾਂਦਾ ਸੀ ਐਡੇ ਬੜੇ ਐਕਟਰ ਨੇ ਉਹ ਫੋਨ ਵਧੀਆ ਨਹੀਂ ਲੱਗਦਾ ਹੈਗਾ ਇਹਨਾਂ ਕੋਲ ਮੈਂ ਤਾਂ ਕਿਹਾ।
ਹਾਂ।
ਸਲਾਹ ਜੇ ਇੱਕ ਮੰਗੋਗੇ ਤਾਂ ਹਜ਼ਾਰ ਮਿਲ ਜਾਂਦੀ ਆ।
ਹਾਂ
ਸਹਿਯੋਗ ਜੇ ਹਜ਼ਾਰ ਮੰਗੋਗੇ ਤਾਂ ਇੱਕ
ਆ ਕਿਹੜੇ ਨੇ ਡੋਲੇ
ਲੈ ਵੀ ਮਿੱਤਰੋ ਜਿਹੇ ਜਿਹੇ ਨਾ ਜੰਨ ਚੜ੍ਹਦੀ ਹੁੰਦੀ ਆ ਇਹੋ ਜਿਹੀ ਐ ਤਿਆਰ ਹੋ ਰਹੇ ਨੇ ਦੇਖ ਖਿਡਾਰੀ ਸਾਡੇ ਐ ਦੇਖ।
ਕਿਵੇਂ ਇਹ
ਚੁੱਪ ਉਹ ਉਧਰ ਦੇਖੀ ਵੀਰੇ ਇਹ ਮੇਰਾ ਅਹ, ਮਤਲਬ ਕੀ ਹੋਆਗਾ ਕੀ ਹੁੰਦਾ
ਆਹ।
ਕੀ ਹੁੰਦਾ
ਬਾਡੀਗਾਰਡ ਬਾਡੀਗਾਰਡ ਹੁੰਦਾ ਹੈ ਇਹ ਵੀਰਾ ਮੇਰਾ ਬਾਡੀਗਾਰਡ ਹੈ ਮੈਂ ਅੱਜ ਹਨਾ
ਪੰਜਾਬ ਪੁਲਿਸ ਕਦੇ ਬਾਡੀਗਾਰਡ ਨਹੀਂ ਲੱਗਦੀ ਹੁੰਦੀ।
ਪੰਜਾਬ ਪੁਲਿਸ ਬਾਡੀਗਾਰਡ ਨਹੀਂ ਹੁੰਦੀ
ਕੋਈ ਬਾਡੀ ਬੁੱਡੀ ਕਾਰਡ ਨਹੀਂ ਹੈਗਾ ਇਹਨੂੰ ਫੜਨਾ ਏ ਇਹਨੂੰ
ਇਹਨੂੰ ਸਿਕਿਉਰਿਟੀ ਕਿਹਾ ਜਾਂਦਾ ਹੈ।
ਸਕਿਉਰਟੀ
ਵਾਇਰਲ ਫੜਨਾ ਏ
ਪੰਜਾਬ
ਸਕਿਉਰਟੀ ਹੈ ਮੇਰੀ ਸਕੋ- ਜੋ ਵੀ ਉਹ ਵੀਰਾ ਕਰ ਰਿਹਾ
ਹੂੰ।
ਕੋਈ ਸਿਕਿਉਰਿਟੀ
ਹੈ
ਇਹ ਇਹ- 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 ਇਹਨਾਂ ਨੂੰ ਇਹਨਾਂ ਨੂੰ ਹਜੇ ਨਵਾਂ ਨਵਾਂ ਅਹੁਦਾ ਮਿਲਿਆ
ਸਿਕਿਉਰਿਟੀ ਨਹੀਂ ਹੈਗੀ
ਹਾਂ ਨਾਰੀਅਲ ਬਾਬਾ ਮੇਰੇ ਚ ਨਾਰੀਅਲ ਬਾਬਾ ਹੁੰਦਾਗਾ ਜਿਸ ਕਿਸੇ ਮੇਰੇ ਵੀਰ ਭਾਈ ਨੇ ਮੇਰੇ ਤੋਂ ਕੋਈ ਵੀ ਗੱਲ ਪੁੱਛਣੀ ਹੋਵੇ
ਤਾਂ ਕਰਕੇ ਪੂਰਾ ਪ੍ਰੋਪਰ ਨਹੀਂ ਪਤਾ ਹੈਗਾ
ਇਹਦੇ ਨਾਲ ਸਾਰੇ ਬਾਬੇ ਦੂਰ ਹੋ ਜਾਂਦੇ ਨੇ।
ਉਹ ਖੜ ਜਾ ਯਾਰ ਇੱਕ ਮਿੰਟ ਬਾਈ ਖੜੀ ਇੱਕ ਮਿੰਟ ਜਿਸ ਕਿਸੇ ਮੇਰੇ ਵੀਰ ਭਾਈ ਨੇ ਆਪਦੇ ਘਰ ਦਾ ਇਲਾਜ ਜਾਂ ਆਪਦੀ ਹਨਾ ਮਸ਼ੂਕ ਨੂੰ ਮਗਰ ਲਾਉਣਾ ਜੇ ਨਹੀਂ ਮੰਨਦੀ ਜਾਂ ਆਪਦੀ ਘਰ ਵਾਲੀ ਨੂੰ ਲਾਉਣਾ ਮਗਰ ਤਾਂ ਕਿਰਪਾ ਕਰਕੇ ਹਨਾ ਸਾਡੇ ਬਲੌਗ ਦੇ ਵਿੱਚ ਕਮੈਂਟ ਕਰਿਓ ਤਾਂ ਅਸੀਂ ਸਾਰਿਆਂ ਦੇ ਹੱਲ ਕਰਕੇ ਦਵਾਂਗੇ ਜੀ ਧੰਨਵਾਦ
ਹਾਏ ਨਕਲੀ ਆ ਨਕਲੀ ਆ ਨਕਲੀ ਆ
ਮੈ- ਮੈਡਮ ਜੀ ਆਪਣੀ ਛੱਤ ਚੂੰਦੀ ਆ।
ਬੇ ਮੈਂ ਮਿਸਤਰੀ ਨਹੀਂ ਹੈਗੀ। ਟੁੱਟ ਪੈਣਿਆ ਮੈਂ ਤਾਂ ਇਹ ਕਿਹਾਗਾ ਵੀ ਜੇ ਕਿਸੇ ਨੇ ਕਿਸੇ ਦੀ ਤੀਵੀਂ ਤੂਵੀਂ ਮਗਰ ਲਾਉਣੀ ਆ ਤਾਂ ਮੈਨੂੰ ਦੱਸ ਸਕਦਾ। ਪਰ ਮੈਂ ਬਾਈ ਮਿਸਤ ਮਿਸਤਰੀ ਪਣੇ ਦਾ ਕੰਮ ਨਹੀਂ ਕਰਦੀ ਕਿਉਂਕਿ ਮੇਰੇ ਤੋਂ ਆਪਦੇ ਘਰ ਦੇ ਭਾਂਡੇ ਮਸਾਂ ਮਾਂਜੇ ਜਾਂਦੇ ਨੇ ਇੱਟਾਂ ਨੀ ਚੱਕੀਆਂ ਜਾਣੀਆਂ ਮੇਰੇ ਤੋਂ
ਪ੍ਰਵੀਨ ਨੂੰ ਬੁਲਾ ਫਟਾਫਟ ਆ ਜਾਓ ਬੈਠੋ ਤੁਸੀਂ ਤਾਂ ਬਹਿ ਜਾਓ ਪਹਿਲੀ।
ਪ੍ਰਵੀਨ।
ਚਲੋ
ਆ ਜਾ ਪ੍ਰਵੀਨ
ਚਲੋ ਜੀ ਚਲੋ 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 ਚਲੋ। ਨੱਚਦੇ ਕੁੱਦਦੇ ਜਾਂਦੇ ਨੇ ਸਾਡੇ ਪਲੇਅਰ ਸਾਰੇ। ਆ ਜਾਓ ਜੀ ਆ ਜਲਦੀ ਆ ਜਾਓ।
ਉਹ ਫਿਲਮ ਬਣਾ
ਲਓ ਜੀ ਮੇਰੇ ਵੀਰੋ ਬਲੌਗ ਤਿਆਰ ਆ।
ਕਹਿੰਦੇ ਵੀ ਤੇਰੇ ਨਾਲ ਐਂ ਚਿੱਕ ਜਿਹੇ ਰਹਿੰਦੇ ਜਿਵੇਂ ਇੱਕ ਮਿੰਟ ਹਨਾ
ਇਹ ਮੇਰੇ ਨਾਲ ਬਣਾਉਣੀ ਆ।
ਬੈਠੋ ਆ ਕੇ।
ਮੈਨੂੰ ਦੱਸਿਆ ਆਈਡੀਆ ਪਹਿਲਾਂ।
ਚੱਲ ਕੋਈ ਨਾ ਉਹਦੇ ਨਾਲ ਬਣਾ ਲਈ ਨਾ ਕੋਈ ਨਾ ਉਹਦੇ ਨਾਲ ਬਣਾ ਲਈ ਤੂੰ
ਇਹਦੇ ਨਾਲ ਹੋਰ ਬਣਾ ਲਈ। ਇਹਦੇ ਪਹਿਲਾਂ ਮੈਨੂੰ ਦੱਸਿਆ ਆਈਡੀਆ
ਕੋਈ ਨਾ ਰੀਲ ਹੀ ਬਣਾਉਣੇ ਨੇ ਪੁੱਤਾਂ ਦੇ ਰੀਲਾਂ ਪਿੱਛੇ ਲੜੀ ਜਾਂਦੇ ਨੇ। ਇਹਨੂੰ ਇਹਨੂੰ ਮਚੇ ਆ ਆ ਆ ਜਨਾਨੀ ਨੂੰ ਮਚੇਮਾ ਹੋ ਗਿਆ ਦੇਖੀ।
ਤੁਸੀਂ
ਆ ਜਾਓ ਬਈ।
ਲੜ
ਚਲੋ ਬੈਠੋ ਬੈਠੋ।
ਆ ਆ ਜਨਾਨੀ ਨੂੰ ਮਚੇਮਾ ਹੋ ਗਿਆ ਵੀ ਬਾਈ ਮੇਰੇ ਨਾਲ ਰੀਲ ਬਣਾਊਗਾ।
ਜਿਹੜਾ ਪਹਿਲਾ ਟੌਪਿਕ ਮੈਨੂੰ ਦੱਸਿਆ ਇਸ ਲਈ ਉਹ ਰੀਲ ਮੇਰੇ ਨਾਲ ਬਣਾਓ ਹਾਂ ਇਹ
ਐ ਕਰੋ ਇਹਨਾਂ ਦੇ
ਇਹਦੇ ਲਈ ਬਣਾਈ ਹੋਈ ਆ
ਲੱਤਾਂ ਮੈਂ ਇਹਦੇ ਨਾਲ ਬਣਾਉਣੀ
ਯਾਰ ਮੈਂ ਤਾਂ ਰੀਲ ਹੀ ਨਹੀਂ ਬਣਾਉਣੀ ਕੰਜਰਖਾਨਾ ਬਣਾ ਲਓ।
ਜਾ ਦਫਾ ਹੋ।
ਇਹਦਾ ਫਿਲਮ ਹੀ ਬਣਾਓ।
ਚਲੋ ਚਲੋ ਕੱਟ ਕੱਟ ਕੱਟ
ਲਓ ਜੀ ਸਾਡਾ ਸ਼ੂਟ ਤੇ ਤਿਆਰ ਆ ਹੁਣ ਸਾਨੂੰ ਦਿਓ ਆਗਿਆ ਸਤਿ ਸ੍ਰੀ ਅਕਾਲ ਬਹਿ ਜਾ ਕੁਰਸੀ ਤੇ ਤੂੰ ਕਿਉਂ ਡੰਡੇ ਖਾਣੇ ਨੇ?
ਸ਼ੂਟ ਹੋਣ ਲੱਗ ਰਿਹਾ ਰੈਡੀਆਂ ਬਸ ਨਾ ਡੰਡੇ ਨਹੀਂ ਖਾਣੇ ਮੈਂ ਹਜੇ ਤਾਂ ਚੱਲ ਬੋਲ ਨਾਰੀਅਲ ਬਾਬੇ ਦੀ
ਮੇਰੇ ਬਾਬੇ ਦੀ ਜੈ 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 ਸ਼ਰੀਕ ਮੱਚ ਦੇ ਮੱਚ ਜਾਣ ਦੇ ਸ਼ਰੀਕ ਮੱਚ ਦੇ ਮੱਚ ਜਾਣ ਦੇ ਨਾਰੀਅਲ ਬਾਬੇ ਦੀ ਜੈ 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 ਜੈ
ਕਰ ਜੋ ਦੇ ਦੂੰ ਗੇੜਾ ਨਾਰੀਅਲ ਬਾਬੇ ਦੀ ਕੱਟ।
ਮਾਰ ਕੇ। ਕੱਟ ਕੱਟ।